ਸ਼ਸਤਰੀ ਕਾਲ ਸ਼ਸਤਰੀ ਕਾਲ ਕਰਤਾ ਵੋਟਾਂ ਨੇ ਮੜਾ ਹਾਲ ਹੈ ਹੰਗੀ ਪਿਛਲੀ ਵਾਰ ਜਿੱਤ ਕੇ ਗਏ ਸੀ ਉਸ ਤੋਂ ਬਾਅਦ ਤਾਂ ਤੁਸੀਂ ਸ਼ਕਲ ਹੀ ਨਹੀਂ ਦਿਖਾਈ ਜੀ ਸ਼ਕਲ ਦੇਖਣ ਨੂੰ ਤੁਸੀਂ ਕਿਹੜਾ ਸ਼ਗਨ ਪਾਉਣਾ ਸੀ ਗਾਲਾਂ ਹੀ ਕੱਢਣੀਆਂ ਸੀ ਹਾਂ ਤੇ ਕੱਟ ਲੈਂਦੇ ਗੁੱਸਾ ਦਾ ਠੰਡਾ ਹੋ ਜਾਂਦਾ ਜੀ ਬਸ ਤੁਹਾਡੇ ਗੁੱਸੇ ਤੋਂ ਡਰਦੇ ਹੀ ਨਹੀਂ ਆਏ ਕਿਹੜੇ ਮੂ ਨਾਲ ਦੇ ਆ ਹੁਣ ਕਿਹੜੇ ਮੂ ਨਾਲ ਆਗੇ ਜੀ ਹੁੰਦਾ ਵੋਟਾਂ ਆ ਗਈਆਂ ਮਜਬੂਰੀ ਵਾਲੇ ਮੂ ਨਾਲ ਆਗੇ ਬਾਕੀ ਦੀਆਂ ਗੱਲਾਂ ਛੱਡੋ ਗੁੱਸਾ ਠੰਡਾ ਹੋਣਾ ਚਾਹੀਦਾ ਐ ਕਿਵੇਂ ਠੰਡਾ ਹੋਣਾ ਚਾਹੀਦਾ ਆਹੀ ਤਾਂ ਦਿਨੇ ਸਾਡੀ ਇੱਜ਼ਤ ਕਰਾਉਣ ਦੇ ਹੈ ਇੱਜ਼ਤ ਤੁਹਾਡੀ ਪੂਰੀ ਹੋ ਪਹਿਲਾਂ ਆਪਣਾ ਗੁੱਸਾ ਠੰਡਾ ਕਰੋ ਆ ਫੜੋ ਜੁੱਤੀ ਮਾਰੋ ਮੇਰੇ ਨਹੀਂ ਨਹੀਂ ਐਵੇਂ ਕਿਵੇਂ ਪਲੀਜ਼ ਕੋਈ ਜਿੱਦ ਦਿਲਪੀ ਰੱਖਣੀ ਪਹਿਲਾਂ ਗੁੱਸਾ ਠੰਡਾ ਕਰੋ ਆ ਫੜੋ ਠੀਕ ਆ ਏ ਹੋਰ ਮਾਰੋ ਹਏ ਹੋਰ ਹਏ ਹੋਰ ਹਏ ਹੋਰ ਹਏ ਹੋਰ ਕਿੰਨੇ ਹੋ ਗਏ 5 ਹੋ ਗਏ ਹੁਣ ਤੇਰੇ ਵੋਟ ਪੱਕੀ ਸਮਝੀਏ ਹਾਂ ਹਾਂ ਪੱਕੀ ਚੋਣ ਨਿਸ਼ਾਨ ਦਾ ਦੱਸੋ ਕਿਹੜਾ ਤੁਹਾਡਾ ਜਿਹੜੀ ਉਹਨੇ ਕੱਦੀ ਆ ਜੁੱਤੀ ਬਸੇ ਤੁਹਾਡੀਆਂ ਵੋਟਾਂ ਕਿੰਨੀਆਂ ਨੇ ਵੋਟ ਤਾਂ ਮੇਰੀ ਇਕੱਲੇ ਦੀ ਆ ਹੈ ਸਾਲਿਆ ਵੋਟ ਤੇਰੀ ਇਕੱਲੇ ਦੀ ਜੁੱਤੀਆਂ ਤੂੰ ਪੰਜ ਮਾਰ ਗਿਆ